ਆਹ ਕੀ ਘੁਮਾਇਆ ਟਾਇਰ?
ਹਾਂ, ਟਾਇਰ ਘੁਮਾਇਆ।
ਬਰੇਜ਼ਾ ਲੈ ਗਏ ਹੁਣ, ਬਰੇਜ਼ਾ ਲੈ ਗਏ। ਨਾਲੇ ਕਹਿੰਦੇ ਵੱਡੀ ਗੱਡੀ ਖੜਨੀ ਹੈ। ਜਾ ਕਿੱਥੇ ਰਹੇ ਨੇ? ਲੋ ਜੀ, ਸਾਰੀਆਂ ਭੈਣਾਂ ਕਹਿੰਦੀਆਂ ਤੁਸੀਂ ਨਾ ਪੌੜੀਆਂ ਵਾਸਤੇ ਉੱਪਰ ਉਹ ਲਿਆਓ ਫਾਈਬਰ ਦੀ, ਪਾਣੀ ਆਉਂਦਾ ਕਿਉਂਕਿ ਹਜੇ ਆਪਣੇ ਮਿਸਤਰੀ ਲੇਟ ਲੱਗਣੇ ਨੇ। ਲੈ ਮੇਰਾ ਪੁੱਤ, ਮੈਂ ਚਕਾਵਾਂ।
ਓ ਜੀਓ ਮੋਤੀ, ਓ ਜੀਓ ਮੋਤੀ, ਜੀਓ ਸ਼ੇਰਾ।
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ welcome ਆ। ਤੇ ਟਾਈਮ ਆ ਰਾਤ ਦਾ, ਤੇ ਤੁਹਾਨੂੰ ਪਤਾ ਹੀ ਕੱਲ ਐਨੀਵਰਸਰੀ ਸੀ ਗਗਨ ਦੀ, ਹੈ ਨਾ? ਤੇ ਤੁਸੀਂ ਵਲੌਗ ਦੇਖਿਆ।
ਇਹ ਉਹੀ ਵਲੌਗ ਦੀ ਉਹੀ ਰਾਤ ਹੈ, ਬਸ ਵਲੌਗ ਤੁਹਾਨੂੰ ਦੂਸਰਾ ਮਿਲ ਰਿਹਾ।
ਤੇ ਆਪਾਂ ਚੱਲੇ ਆ ਜੀ ਬਾਹਰ ਅੱਜ। ਸਾਰੇ ਉਹ ਚਲੇ ਗਏ ਨੇ, ਅਸੀਂ ਰਹਿ ਗਏ ਹਾਂ, ਕਾਰ ਦਾ ਕੰਮ ਚੱਲ ਰਿਹਾ। ਆਹ ਠੀਕ ਆ, ਉਹ ਕੱਲ ਵਾਲੀ ਚੌੜੀ ਘੱਟ ਸੀ। ਹਾਂ, ਚਾਬੀ ਦੇ ਦੇ। ਧਿਆਨ ਨਾਲ ਗੱਡੀ ਮੋੜੀ।
ਦੇਖ, ਫਿਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾ। ਓਹੋ, ਅਡਾਪਟਰ ਗਿਰ ਗਿਆ, ਅਡਾਪਟਰ ਗਿਰ ਗਿਆ। ਗਲਤੀ ਨਾਲ ਹੀ ਡਿੱਗ ਗਿਆ ਅਡਾਪਟਰ ਯਾਰ ਮੇਰੇ ਤੋਂ, ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਡਿੱਗ ਗਿਆ ਅਡਾਪਟਰ। ਮੈਂ ਪਾਗਲ ਹੋ ਰਹੀ ਹਾਂ।
ਕਿੰਨਾ ਗੰਦ ਪਾਤਾ ਤੁਸੀਂ ਘਰੇ।
ਗਗਨ ਮਾਸੀ ਦੀ ਆਡੀਓ ਕਾਲ ਆ ਰਹੀ ਹੈ।
ਬਸ ਆ ਗਏ ਕਿਆ?
ਆ ਫੜਿਓ ਮੈਂ ਫੋਨ।
ਫੋਨ ਮਾਸੀ ਦਾ। ਪਰਨੀਤ ਨੇ ਗੱਡੀ ਬੈਕ ਕਰਕੇ ਲਾਤੀ। ਦਮੂ ਰੁੱਸ ਗਈ, ਕਹਿੰਦੀ ਮੈਂ ਅੱਗੇ ਬਹਿਣਾ। ਮੈਂ ਕਿਹਾ ਪਰਨੀਤ ਬੈਠਾ, ਪਰਨੀਤ ਚਲਾ ਰਿਹਾ। ਪਰਨੀਤ ਚਲਾਈ ਨਾ ਧਿਆਨ ਨਾਲ, ਪਾਪਾ ਆ ਰਹੇ ਨੇ। ਤੇ ਅਵਤਾਰ ਦਾ ਪਤਾ ਕਿਤੇ ਜਾਣਾ ਹੋਏ ਨਾ, ਅਵਤਾਰ ਦਾ ਕੰਮ ਅੜ ਜਾਂਦਾ। ਮੇਰਾ ਤਾਂ ਹੀ ਜੀ ਨਹੀਂ ਕਰਦਾ ਹੈਗਾ ਕਿਤੇ ਜਾਣ ਨੂੰ, ਕਿ ਇਹਨਾਂ ਦਾ ਕੰਮ ਕੰਪਲੀਟ ਹੁੰਦਾ ਨਹੀਂ, ਫਿਰ ਬੰਦਾ ਟੈਨਸ਼ਨ ਜਿਹੀ 'ਚ ਜਾਂਦਾ। ਹਜੇ ਤੱਕ ਲੈਪਟਾਪ ਤੇ ਲੱਗੇ ਪਏ ਨੇ, ਉਹ ਪਹੁੰਚ ਵੀ ਗਏ ਨੇ ਉੱਥੇ। ਹਾਂਜੀ, ਹੋ ਗਏ ਵਿਹਲੇ? ਆ ਜਾਓ ਭਾਈ, ਤੁਹਾਡੇ ਕਰਕੇ ਸਾਰੇ ਲੇਟ ਹੋ ਗਏ।
ਅੱਜ ਇੱਕ ਵੀਰ ਜੀ ਆਏ ਸੀਗੇ।
ਕਿੱਥੇ? ਆਫਿਸ?
ਆਫਿਸ ਦੇ ਵਿੱਚ। ਉਹ ਹੈਗੇ ਸੀ ਹਰਿਆਊ ਤੋਂ।
ਹਰਿਆਊ ਡਸਕਾ।
ਪਹਿਲਾਂ ਤਾਂ ਉਹਨਾਂ ਨੇ ਨਾਰਮਲ ਗੱਲ ਕੀਤੀ ਜੋ ਟੂ ਵੀਲਰ ਦੇ ਬਾਰੇ, ਜੋ ਲੋਨ ਸੀਗਾ ਕੋਈ ਗੱਡੀ ਦਾ। ਫਿਰ ਕਹਿੰਦੇ ਵੀ ਚਲੋ, ਫਿਰ ਕਹਿੰਦੇ ਤੁਸੀਂ Bassi Family.
ਬਾਅਦ ਚ ਪਛਾਣਿਆ ਹੋਣਾ।
ਮੈਂ ਹੈਰਾਨ ਹੋ ਗਿਆ।
ਕਹਿੰਦੇ Bassi Family ਇੱਥੇ ਕਿੱਥੇ ਤੁਰੀ?
ਕਹਿੰਦਾ ਮੇਰੇ ਬੱਚੇ ਨਾ ਹੋਲੀ ਹਾਰਟ ਚ ਪੜ੍ਹਦੇ ਨੇ ਤੇ ਬੱਚੇ ਮੇਰੇ ਦੇਖਦੇ ਨੇ ਤੁਹਾਡਾ ਚੈਨਲ।
ਅੱਛਾ।
ਤੇ ਕਹਿੰਦਾ ਵੀ ਐਂ ਕਰਕੇ ਵੀ ਅਸੀਂ ਵੀ ਦੇਖਣ ਲੱਗ ਪਏ।
ਬਹੁਤ ਬਹੁਤ thank you ਭਾਜੀ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਭੈਣ ਭਰਾ ਸਾਡੇ ਇੰਨੇ ਵਧੀਆ ਨੇ ਜਿੰਨੇ ਕਹਿ ਦੋ। ਤੇ ਲਓ ਜੀ, ਹੁਣ ਵਿਹਲੇ ਹੋਏ ਨੇ, ਟਾਈਮ ਵੱਜ ਗਏ 8। ਮੈਂ ਲੌਕ ਲਾ ਲਾਂ। ਹੁਣ ਖੜਨਾ ਨਹੀਂ, ਹੁਣ ਭੱਜੀ ਜਾਣਾ। ਲੌਕ ਲੱਗ ਗਿਆ ਨਾ? ਲੱਗ ਗਿਆ, ਲੱਗ ਗਿਆ। ਰਸੋਈ ਦੀ ਉਹ ਸ਼ੀਟ ਵੀ ਨਹੀਂ ਥੱਲੇ ਕੀਤੀ। ਬੁਟੀਕ ਵਾਲਾ ਫੋਨ ਲੈ ਲਿਆ ਦਮਨ ਨੇ। ਚਲੋ, ਤੁਹਾਨੂੰ ਜਾ ਕੇ ਮਿਲਾਂਗੇ, ਠੀਕ ਹੈ।
ਲਓ ਜੀ, ਬੱਚਾ ਪਾਰਟੀ ਬੈਠ ਗਈ ਹੈ ਲੜਾਈਆਂ ਲੜੂਈਆਂ ਕਰਕੇ। ਦਮਨ ਤਾਂ ਗੁੱਸੇ ਆ ਮੇਰੇ ਨਾਲ। ਦਮਨ ਤਾਂ ਗੁੱਸੇ ਆ, ਦੇਖੋ ਮੂੰਹ ਬਣਿਆ ਉਹਦਾ, ਦੇਖੋ।
ਬੱਚਾ ਹੈ ਯਾਰ ਛੋਟਾ ਜਿਹਾ।
ਦੇਖੋ ਤਾਂ ਸਹੀ, ਛੋਟਾ ਜਿਹਾ ਤਾਂ ਕਹਿੰਦੇ 2 ਸਾਲਾਂ ਦਾ ਤੇ। ਚਲੋ, ਫੋਨ ਆਪਣਾ ਬੰਦ ਕਰ ਦਿਓ, ਠੀਕ ਹੈ? ਆਫਿਸ ਦਾ ਟਾਈਮ ਲੰਘ ਗਿਆ ਹੁਣ।
ਹਟ ਜਾ।
ਲਓ ਗਾਇਸ, ਅਸੀਂ ਖਾਣਾ ਖੂਣਾ ਖਾ ਕੇ ਆ ਗਏ ਤੇ ਹੁਣ ਅਸੀਂ ਆਏ ਆ ਆਈਸਕ੍ਰੀਮ ਖਾਣ। ਆ ਤਾਂ ਦਮਨ ਤਾਂ ਆਪਣੀ ਲੈ ਆਈ, ਉਹ ਤਾਂ ਉਹ ਲਿਆਈਏ। ਕਿਹੜੀ ਦਮਨ?
ਆਮ ਪੰਨਾ।
ਨਹੀਂ, ਨਹੀਂ, ਨਹੀਂ।
ਮੈਨੂੰ ਵੀ ਨਹੀਂ ਪਤਾ ਕਿਹੜੀ ਹੈ। ਹੋਕੋ।
ਹੋਕੋ?
ਆਹ ਦੇਖੋ, ਪੈਕਿੰਗ ਦੇਖੋ ਇਹਦੀ, ਆਹ ਦੇਖੋ।
ਆਹ ਡੱਬੇ ਚ ਆਈ ਸੀਗੀ।
ਅੱਛਾ, ਅੱਛਾ। ਆਹ ਡੱਬਿਆਂ ਦੇ ਮੁੱਲ ਨੇ।
ਹੋਰ ਡੱਬਿਆਂ ਦੇ ਮੁੱਲ ਨੇ ਵਾਕਈ। ਇੱਕ ਆਪਾਂ ਹੁੰਦੇ ਹਾਂ, ਔਰੇਂਜ ਵਾਲੀ ਉਹ ਖਾ ਲੈਣੀ ਬਸ, ਔਰੇਂਜ ਕਲਰ ਦੀ ਨਹੀਂ ਹੁੰਦੀ ਸੰਤਰੀ, ਸੰਤਰੀ ਕੁਲਫੀ ਖਾ ਲੈਣੀ। ਤੇ ਪੁਨੀਤ ਲੈ ਕੇ ਆ ਰਿਹਾ ਕੁਲਫੀਆਂ ਸਾਰਿਆਂ ਲਈ। ਲਓ ਜੀ, ਘਰ ਆ ਗਏ ਸੀ ਆਪਾਂ। ਹਾਏ, ਗੱਡੀ ਜਦੋਂ ਇੱਥੋਂ ਚੜ੍ਹਦੀ ਮੇਰੇ ਦਿਲ ਨੂੰ ਕੁਛ ਹੁੰਦਾ। ਬਹੁਤ ਜ਼ੋਰ ਮੰਨਦੀ ਯਾਰ ਗੱਡੀ। ਪਾਵੇ ਤੇ ਨਾ ਚੜ੍ਹਾ ਦਿਓ। ਅੱਗੇ ਕਰ ਦਿਓ ਯਾਰ, ਤਰੇਲ ਪੈ ਜਾਂਦੀ ਗੱਡੀ ਤੇ। ਅੱਗੇ ਕਰ ਦਿਓ, ਲਿਆਓ ਅੱਗੇ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਮੰਜਾ ਹੈ ਨਾ ਅੱਗੇ। ਨੀਤ ਤੁਰ ਗਿਆ? ਚੱਲਾਂ ਨੀਤ ਪੁੱਤਰੀ? ਹੈ ਫਤਿਹ? ਕੀ ਹੋਇਆ? ਕੀ ਕਹਿੰਦਾ? ਕਾਹਤੋਂ ਨਹੀਂ ਬੁਲਾਣਾ? ਕੀ ਹੋਇਆ? ਲੜਨ ਕਾਹਤੋਂ ਡਿਆ? ਆਇਆ ਦਮੂ, ਇਹਦੀ ਖਬਰ ਲੈ ਕੇ ਆਵਾਂ। ਬੁਲਾਂਦੇ ਨੂੰ ਮੈਂ ਤੈਨੂੰ ਕੀ ਕਿਹਾ? ਮੈਂ ਤੈਨੂੰ ਕੀ ਕਿਹਾ? ਮੈਂ ਤੈਨੂੰ ਕੀ ਕਿਹਾ? ਨਹੀਂ, ਕੀ? ਕੀ ਕਹਿੰਦਾ? ਦਮੂ, ਇਹਨੂੰ ਵੜਨ ਨਹੀਂ ਦੇਣਾ ਹੁਣ, ਚੰਗਾ, ਬਿਲਕੁਲ ਵੀ। ਨਾ, ਮੈਂ ਕਹਿੰਦੀ ਨਹੀਂ ਹੁਣ। ਨਹੀਂ। ਕੀ?
ਖੰਘ ਲੱਗੀ ਹੋਈ ਹੈ।
ਕੀ ਕਹਿਣਾ?
ਖੰਘ ਤੁਹਾਨੂੰ ਲੱਗਦਾ ਨਹੀਂ।
ਮਾਰ ਮਾਰ ਕੇ ਨਾਸਾਂ ਫੇਰ ਦੂੰ ਤੇਰੀਆਂ।
ਤੁਹਾਡੇ ਹੈ ਨਹੀਂ।
ਕੰਨ ਤੇ ਹੈ ਨਹੀਂ।
ਤੇਰੇ ਤਾਂ
ਬੌਲਾ।
ਤੂੰ ਬੌਲਾ।
ਬੌਲੀ।
ਹੌਲੀ।
ਚੱਲ ਦਮੂ। ਚੱਲ ਹੁਣ ਇਹਨੂੰ ਵਾੜਨਾ ਨਹੀਂ ਘਰੇ, ਚੰਗਾ? ਘਰੇ ਨਹੀਂ ਵਾੜਨਾ ਇਹਨੂੰ ਬਿਲਕੁਲ ਵੀ, ਲੌਕ ਲਾ ਦਿਓ। ਜਦੋਂ ਵੀ ਆਏ, ਲੌਕ ਨਹੀਂ ਖੋਲ੍ਹਣਾ ਜਦੋਂ ਸਵੇਰੇ ਆਇਆ। ਦਮੂ, ਚਾਬੀਆਂ ਫੜ, ਚਾਬੀਆਂ ਫੜ, ਚਾਬੀਆਂ ਦੋਨੇ ਹੀ ਫੜ ਲੈ ਗੇਟ ਨੂੰ। ਵਗਾ ਕੇ ਕਿੱਥੇ ਮਾਰਾਂ ਕਿ ਗੁੰਮ। ਧਿਆਨ ਨਾਲ, ਧਿਆਨ ਨਾਲ, ਮੇਰੀ ਉਂਗਲ 'ਚ ਨਾ, ਵੇਖ ਵੇਖ, ਉਹੀ ਕੰਮ ਕਰਤਾ ਨਾ। ਮੈਂ ਕਿਹਾ ਮੇਰੀ ਉਂਗਲ ਖਿੱਚੀ ਜਾਊਗੀ। ਹਾਏ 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 ਹਾਏ।
ਤੁਹਾਡੀ ਉਂਗਲ ਹੀ ਨਹੀਂ ਲੋਟ ਆਈ।
ਤੱਲਾ ਆ, ਠੀਕ ਹੈ। ਲਓ ਜੀ, ਤੇ ਹੁਣ ਆਪਾਂ ਆ ਸਵੇਰੇ ਪਾਈਏ ਕਿ ਹੁਣ ਪਾਈਏ? ਸਵੇਰੇ ਪਾਵਾਂਗੇ, ਹਨਾ? ਮੈਂ ਨਹੀਂ, ਹੁਣ ਪਾ ਦਈਏ ਆਹ ਉੱਤੇ।
ਕੀ ਹੋ ਗਿਆ ਭਾਊ? ਚਾਬੀ ਨਿਕਲਣ ਡਈ ਹੈ?
ਨਿਕਲ ਗਈ, ਨਿਕਲ ਗਈ।
ਦਮੂ, ਅੱਜ ਬਹੁਤ ਖਲਾਰਾ ਪੈ ਗਿਆ, ਸਫਾਈ ਨਹੀਂ ਹੈਗੀ ਘਰੇ। ਦੇਖ ਆ ਤੁਸੀਂ ਨਾ ਸਾਰਾ ਕੇਕ ਹੀ ਕੇਕ ਫਰਸ਼ ਨੂੰ ਵੀ ਮਲਤਾ, ਦੇਖ।
ਯਾਰ, ਮੇਰਾ ਡੈਂਟ ਜਿਹਾ ਜ਼ਿਆਦਾ ਨਹੀਂ ਪੈ ਗਿਆ ਨੱਕ ਤੇ?
ਡੈਂਟ ਜ਼ਿਆਦਾ ਹੀ ਪੈ ਗਿਆ ਵਾਕਈ, ਦਮੂ ਦਾ ਡੈਂਟ ਪੈ ਗਿਆ ਨੱਕ ਤੇ।
ਹੈਨਾ?
ਦੇਖੋ, ਦਮੂ ਦਾ ਨੱਕ ਚੇਂਜ ਕਰਾਉਣਾ ਪੈਣਾ।
ਜ਼ਿਆਦਾ ਦਿਸਦਾ ਹੈ।
ਹਾਂ, ਵਾਕਈ ਦਮੂ ਵਿੰਗਾ ਲੱਗਣ ਡਿਆ, ਦੇਖ ਮੂੰਹ।
ਮੰਮਾ, ਜ਼ਿਆਦਾ ਦਿਸ ਰਿਹਾ ਹੈ।
ਹਾਂ, ਜ਼ਿਆਦਾ ਹੀ ਵਿੰਗਾ ਹੋ ਗਿਆ ਦਮੂ ਦਾ ਨੱਕ ਵੀ।
ਇਹ ਤਾਂ ਜ਼ਿਆਦਾ ਡਾਰਕ ਹੋ ਗਿਆ ਮੈਨੂੰ ਲੱਗਦਾ ਹੈ।
ਡਾਰਕ ਹੋ ਗਿਆ, ਛਾਈ ਜੀ ਪਈ ਹੋਈ ਹੈ, ਬਿਮਾਰ ਸੀ ਨਾ ਤਾਂ ਕਰਕੇ।
ਹਾਂ, ਸ਼ਾਈ ਪਈ ਹੋਈ ਹੈ।
ਅਤਾਰ ਚਲੋ ਆਪਾਂ ਸ਼ੀਟ ਪਾਈਏ, ਸਵੇਰੇ ਨਾ ਟਾਈਮ ਨਹੀਂ ਲੱਗਦਾ ਹੈਗਾ।
ਰਾਤ ਦੀ ਫਾਈਬਰ ਉੱਤੇ ਕਾਲੀ ਜੀ ਕਾਹਤੋਂ ਲੱਗ ਰਹੀ ਹੈ ਮੈਨੂੰ? ਹਨੇਰਾ ਤਾਂ ਕਰਕੇ ਕਿ ਕਾਲੀ ਹੈ ਹੀ ਇਹ। ਉੱਤੇ ਆਵਾਂ? ਹਾਏ ਹਾਏ, ਕਿੱਥੇ ਜਾਵਾਂ ਉੱਤੇ ਮੈਂ ਇੰਨੀ ਠੰਡ 'ਚ? ਮੈਂ ਕਿਵੇਂ ਵਿੱਚ ਵੜਾਂ? ਏਡਾ ਤਾਂ ਮੇਰਾ ਉਹ, ਹਾਏ, ਕਿਵੇਂ ਆਵਾਂ ਮੈਂ? ਓਹ ਹੋ, ਮਿਸ਼ਨ ਫਤਿਹ ਹੋ ਗਿਆ ਈ।
ਆ ਫੜ, ਆ ਦੇਖ ਪੁੱਤ, ਸਹੀ
ਫੋਨ ਫੜ।
ਹਾਂ, ਹੁਣ ਸਹੀ ਹੈ।
ਫਿੱਟ ਆ ਗਿਆ।
ਕਿੱਲ ਲਿਆ ਕੇ ਗੋੜ ਦੋ ਵਿੱਚ।
ਹਾਂ ਕਰ।
ਕਿੱਲ ਕੱਢਦੀ ਹੈ।
ਹੋਰ ਡਰਿਲ ਨਾਲ ਕਿੱਲ ਕਢਾ ਦੋ।
ਕੱਲ ਗੱਡ ਦੇ ਨਾ, ਹੁਣ ਇੱਟਾਂ ਨਾਲ ਸਾਰ ਦੋ।
ਉਹ ਤੇ ਇਧਰਲੀ ਕੰਧ ਤੇ ਕਢਾ ਲੈਨੇ, ਇਧਰਲੀ ਤੇ ਕਢਾ ਲੈਨੇ ਆ।
ਹਾਂ,
ਤੇ ਇਧਰ ਢਲਾਣ ਵੀ ਰੱਖਣੀ ਨਾ, ਪਾਣੀ ਨਾ ਰੁਕੇ, ਪਾਣੀ ਨਾ ਰੁਕੇ ਉੱਤੇ।
ਕੋਈ ਗੱਲ ਨਹੀਂ, ਉਹ ਤਾਂ ਹੋ ਜੂਗਾ ਸੈੱਟ।
ਚਲੋ ਇੱਟਾਂ ਰੱਖ ਦਿੰਨੇ ਆਪਾਂ।
ਬਹੁਤ ਬਹੁਤ ਫਰਕ ਪੈ ਜਾਣਾ ਇਹਨੂੰ।
ਤੇ ਗਾਇਜ਼, ਇਹ ਆੜਾ ਤੋੜਾ ਕਰਨ ਡਏ ਆ, ਬਾਅਦ ਚ ਜਦੋਂ ਉੱਤੇ ਬਣੇਗਾ ਫੇਰ ਕਰਾਵਾਂਗੇ।
ਲੈ ਪੁੱਤ।
ਇਸੇ ਕਰਕੇ ਅਸੀਂ ਥੱਲੇ ਫਰਸ਼ ਨਹੀਂ ਲਵਾਇਆ। ਸਾਬਤ ਇੱਟਾਂ ਨੇ।
ਮੰਮੀ, ਡਿੱਗ ਨਾ ਜਾਇਓ।
ਹੂੰ। ਮੰਮੀ ਡਿੱਗ ਜੇਗੀ।
ਵਿਚਾਰੇ ਮੇਰੇ ਮੁੰਡੇ ਨੇ ਚੱਕ ਚੱਕ ਕੇ ਇੱਟਾਂ ਉੱਥੇ ਰੱਖੀਆਂ, ਅਸੀਂ ਫੇਰ ਚੱਕ ਚੱਕ ਕੇ ਅਸੀਂ ਉੱਧਰ ਕਰ ਰਹੇ ਹਾਂ ਹੁਣ।
ਹੁਣ ਫੇਰ ਅਸੀਂ ਇੱਥੇ।
ਇਹ ਲਾ, ਮੇਰੀ ਗੱਲ ਸੁਣ, ਪਹਿਲਾਂ ਥੋੜੀ ਥੋੜੀ ਲਾ ਦੇ, ਸਾਰੀਆਂ ਨਾ ਲਾ, ਭਰਨਾ ਇਹਨਾਂ ਨੂੰ। ਠੀਕ ਹੈ, ਇੰਨਾ ਬਹੁਤ ਆ।
ਉੱਥੇ ਵੀ ਲਾ ਦੋ ਨਾ ਚਾਰ।
ਨਾ ਨਾ, ਉੱਥੇ ਹੁਣ ਲੰਘਣਾ ਆਪਾਂ ਨੇ।
ਨੇਰੀ ਜਦੋਂ ਆਈ ਨਾ, ਇਹਨੇ ਉੱਡ ਉੱਡ ਜਾਣਾ।
ਜੀਰੀ ਚ ਲੱਭਦੇ ਫਿਰਾਂਗੇ। ਜੀਰੀ ਕੀ ਕਣਕ ਚ ਹੈ?
ਹੂੰ।
ਜੀਰੀ ਚ ਲੱਭਦੇ ਫਿਰਾਂਗੇ ਕਿ ਕਣਕ ਚ?
ਕਣਕ ਹੈ, ਤੈਨੂੰ ਨਹੀਂ ਪਤਾ ਹੈਗਾ ਮੌਸਮ ਕਿਹੜਾ ਕਣਕ ਦਾ? ਕਿੱਥੇ ਤੂੰ ਰਹਿਨੀ? ਪਿੰਡ 'ਚ ਰਹਿਨੀ, ਤੈਨੂੰ ਪਤਾ ਨਹੀਂ ਹੈਗੀ।
ਮੈਨੂੰ ਪਤਾ ਸੀਗਾ, ਮੈਂ ਜਾਣ ਕੇ ਪੁੱਛਿਆ ਸੀ।
ਜ਼ਿਮੀਂਦਾਰਾਂ ਦੀ ਧੀ ਹੋ ਕੇ ਤੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੌਸਮ ਕਣਕ ਦਾ ਕਿ ਜੀਰੀ ਦਾ ਹੈ।
ਪਤਾ ਮੈਨੂੰ, ਪਤਾ ਪਤਾ, ਮੈਨੂੰ ਪਤਾ ਹੈ। ਠੰਡ ਲੱਗ ਰਹੀ ਹੈ ਮੰਮਾ, ਛੇਤੀ ਕਰੋ।
ਇੰਨੀ ਵੀ ਠੰਡ ਤਾਂ ਲੱਗਣੀ ਚਾਹੀਦੀ ਪੁੱਤ।
ਪਾਪਾ ਦੀ ਟਾਰਚ ਤੋਂ ਵੱਧ ਤਾਂ ਮੇਰੀ ਟਾਰਚ ਦਾ ਚਾਨਣਾ ਕੈਮਰੇ ਵਾਲੀ ਦਾ। ਆ ਦੇਖੋ, ਮੈਂ ਬੰਦ ਕਰਤੀ, ਕਿੰਨਾ ਚਾਨਣਾ ਹੈ।
ਇੱਥੇ ਪਾਣੀ ਰੁਕੂਗਾ, ਪਾਣੀ ਦਾ ਜੁਗਾੜ ਕਿਵੇਂ ਕਰਾਂਗੇ ਯਾਰ?
ਕੋਈ ਨਹੀਂ, ਜਦੋਂ ਰੁਕੂਗਾ ਉਦੋਂ ਦੇਖੀ ਜਾਊਗੀ।
ਹੋਰ ਹਜੇ ਰਾਤੋਂ ਰਾਤ ਰੁਕ ਜਾਣਾ ਪਾਣੀ।
ਚਲੋ ਚੱਲੀਏ।
ਚਲ।
ਇੱਥੇ ਰੱਖਣਾ ਪੈਣਾ ਕੁਛ। ਇਹ ਹੈ ਕਿ ਆਪਾਂ ਨੂੰ ਉਧਰੋਂ ਆਉਣਾ ਪੈਣਾ ਤੇ ਫੇਰ ਇਹਦੇ ਤੇ ਰੱਖਣਾ ਪੈਣਾ।
ਚੱਲ ਤੂੰ ਫਿਰ ਅੰਦਰ ਵੜ। ਥੋੜਾ ਖਿੱਚਣਾ ਸੀ ਹੋਰ।
ਇਹ ਚ ਖੁਸ਼ਬੂ ਬਹੁਤ ਸੋਹਣੀ ਆ ਰਹੀ, ਪਤਾ ਨਹੀਂ ਕਾਹਦੀ।
ਹੈ।
ਹੋਰ।
ਮੈਨੂੰ ਤਾਂ ਜ਼ੁਕਾਮ ਲੱਗਾ ਹੋਇਆ, ਭੁੱਲ ਗਈ।
ਆ ਲੈ, ਇਕੱਠਾ ਹੋ ਗਿਆ।
ਇੱਕ ਤਾਂ ਮੈਂ ਖੁੱਲ ਕੇ ਹੱਸ ਨਹੀਂ ਸਕਦੀ, ਮੈਨੂੰ ਖੰਘ ਲੱਗ ਜਾਂਦੀ ਹੈ।
ਲਾਸਟ ਵਾਲਾ ਜਿਹੜਾ ਬੰਦਾ ਆਊਗਾ ਨਾ ਦਮੂ, ਤੂੰ ਜਾ, ਮੈਂ ਉਹਨਾਂ ਪਿੱਛੇ।
ਆ ਫੜੋ ਫਿਰ, ਫੋਨ ਫੜੋ, ਕਿਤੇ ਮੈਂ ਡਿੱਗ ਜਾ, ਇੱਥੋਂ ਹੀ ਵਗ ਜਾਵਾਂ। ਇੰਨੀ ਪਤਲੀ ਪਤੰਗ ਜੀ ਤਾਂ ਹੈਗੀ ਆ ਮੈਂ। ਓਏ ਹੋਏ, ਆ ਕੀ ਇੰਨਾ ਭਾਰੀ?
ਇਹਦੇ ਥੱਲੇ ਤਾਂ ਰੱਖ ਦੋ, ਇੱਕ ਆਹ ਪਾਲਾ ਜਿਹਾ ਰੱਖ ਦੋ।
ਰੱਖ ਦਿੰਦਾ।
ਬਾਂਸ।
ਹਾਏ ਮੰਮਾ, ਮੈਂ ਮਿੱਦੀ।
ਕੀ ਹੋ ਗਿਆ? ਧਿਆਨ ਨਾਲ ਆਇਓ ਤੇ ਡਿੱਗ ਜਾਓ। ਧਿਆਨ ਨਾਲ ਆਇਓ।
ਪਾਪਾ, ਧਿਆਨ ਸੇ ਆਨਾ।
ਧਿਆਨ ਸੇ ਆਇਓ, ਧਿਆਨ ਸੇ।
ਲੱਤ ਫੜ ਲੈ ਪਾਪਾ।
ਕਿੱਲਾ ਨਹੀਂ ਲਵਾ ਦਾਂਗੇ, ਜਿੰਨਾ ਚਿਰ ਹਜੇ ਉੱਪਰ ਉਹ ਨਹੀਂ ਕਰਦੇ ਆਪਾਂ, ਸੈਟਿੰਗ ਨਹੀਂ ਹੁੰਦੀ। ਗਿਲਟ ਪੈ ਜਾਣੇ ਤੁਹਾਡੀ ਲੱਤਾਂ 'ਚ, ਮੈਂ ਵੀ ਉਦਣ ਆਈ, ਗਿਲਟ ਪੈ ਜਾਣੇ।
ਆ ਜਾਓ, ਆ ਜਾਓ, ਹੋ ਜਾਓ ਸਿੱਧੇ।
ਵਧੀਆ ਹੋ ਗਿਆ ਸਿਸਟਮ।
ਪਾਪਾ, ਇਹ ਚਕਲਾ ਵੀ ਪਿਆ ਕਿਤੇ, ਦੇਖੋ ਚਕਲੇ ਦੇ ਨਾਲ ਤੁਸੀਂ ਵੀ।
ਉੱਤੇ ਸੈੱਟ ਨਹੀਂ ਹੈਗੀ।
ਇਹਨਾਂ ਕੁਝ ਨਹੀਂ ਫਰਕ ਪੈਣ ਲੱਗਿਆ ਉਹਨੂੰ।
ਕੋਈ ਨਹੀਂ, ਆ ਜਾਓ, ਹਲੇ ਤਾਂ ਨਹੀਂ ਮੀਂਹ ਆਉਣ ਲੱਗਿਆ।
ਮੇਰਾ ਜੀ ਕਹਿੰਦਾ ਦਮੂ, ਅੱਜ ਮੈਂ ਸਵੇਰੇ 5 ਵਜੇ ਉੱਠ ਕੇ ਘਰ ਦੇ ਸਾਰੇ ਕੰਮ ਨਿਬੇੜੇ ਹਨ ਕੱਲ।
ਅੱਛਾ।
ਤੇ ਹੁਣ ਮੈਨੂੰ ਸਵੇਰੇ ਫਿਰ 5 ਵਜੇ ਉੱਠਣਾ ਪੈਣਾ ਕਿਉਂਕਿ ਖਲਾਰਾ ਬਹੁਤ ਪੈ ਗਿਆ।
ਕੋਈ ਨਹੀਂ, ਇੰਨੀ ਛੇਤੀ ਉੱਠਣ ਦੀ ਕੀ ਲੋੜ ਹੈ? 4 ਵਜੇ ਉੱਠ ਜਾਓ, ਮਾੜੀ ਜਿਹੀ ਹੋਰ ਛੇਤੀ।
ਨਾ ਪੁੱਤ, ਮੇਰੀ ਅੱਖ ਖੁੱਲ ਜਾਂਦੀ ਏ। 4, 4:30 ਮੇਰੀ ਅੱਖ ਖੁੱਲ ਜਾਣੀ ਹੈ। ਪਾਪਾ ਨੂੰ ਫੋਨ
अच्छा पापा, आप इंडिया से हो?
ਦਮੂ, ਜਿਹੜਾ ਇੱਥੇ ਸਾਫ਼ ਕਰਨ ਵਾਲਾ ਰੱਖਿਆ ਸੀ, ਵੈਂਟੀ ਸਾਫ਼ ਕਰਨ ਵਾਲਾ ਉਹ। ਮੈਨੂੰ ਐ ਕਿ ਮੈਂ ਹੁਣੇ ਕੰਮ ਕਰਦਾ, ਸਵੇਰੇ ਮੈਨੂੰ ਬੜਾ ਔਖਾ ਹੁੰਦਾ ਫਿਰ ਜ਼ਿਆਦਾ ਕੰਮ ਕਰਨਾ। ਤੁਹਾਡੀ ਡਿਊਟੀ ਦੁੱਧ ਗਰਮ ਕਰਨ ਦੀ, ਮੈਂ ਇਧਰੋਂ ਖਲਾਰਾ ਸਾਂਭਣ ਲੱਗੀ ਆ। ਚੰਗਾ।
ਮੈਂ ਤਾਂ ਡਿਊਟੀ ਕਰਨ ਨੂੰ ਤਿਆਰ ਹਾਂ।
ਓਹੋ।
ਪਾਪਾ ਉਹ ਲੱਗ ਰਹੇ ਨੇ ਸਨੀ ਦਿਓਲ ਬਾਰਡਰ 2 ਫਿਲਮ ਵਾਲੇ।
ਹਾਏ ਹਾਏ, ਕਿਉਂ?
ਉਹ ਵਿੱਚ ਟੀ-ਸ਼ਰਟ ਟੁੰਗੀ ਹੈ।
ਅੱਛਾ।
ਉਹ ਕੀ ਬਾਤ ਹੋ ਗਈ ਹੈ।
ਕੀ ਕਹਿੰਦੇ ਸੀਗੇ ਉਹ ਆਪਣੀ ਵਾਈਫ ਨੂੰ? ਕੀ ਨਾਮ ਸੀਗਾ ਵਾਈਫ ਦਾ?
ਕੀ ਨਾਂ ਸੀ ਪਰ ਭੁੱਲ ਗਏ ਆਪਾਂ।
ਪਤਾ ਨਹੀਂ ਕੀ ਨਾਮ ਸੀ।
ਘਰੇ ਜਾ ਕੇ ਨਾ ਦੇਗ ਬਣਾ ਦੀ। ਕਿਉਂ, ਹੁਣੇ ਤਾਂ ਖਾ ਕੇ ਆਏ ਹੋ, ਥੋੜੀ ਜਿਹੀ ਤਾਂ ਦਿੱਤੀ ਸੀ।
ਪਾਪਾ ਦਾ ਵੀ ਇਹੀ ਕੰਮ ਹੈ।
ਉਹਨਾਂ ਪਤੀਲਾ ਛੋਟਾ ਯਾਰ ਇਹ।
ਇਹ ਹਾਂ, ਕੋਈ ਆ ਜਾਂਦਾ, ਦੁੱਧ ਆ ਜਾਂਦਾ 2 ਕਿਲੋ।
ਬਣਾਇਆ ਵੀ ਉੱਬਲਣ ਲੱਗੇ 2 ਮਿੰਟ ਲਾਉਂਦਾ ਫਿਰ।
ਕੋਲ ਹੀ ਕੱਢਣਾ ਪੈਣਾ।
ਕਿ ਉਧਰ ਕਿੱਥੇ? ਇੱਥੇ ਡਾਲਾ ਹਜੇ, ਇੱਥੇ ਡਾਲਾ ਪੁੱਤ, ਜਦੋਂ ਉਧਰ ਪਾਪਾ ਗੱਡੀ ਕੱਢਣਗੇ ਫਿਰ ਉਧਰ ਲਾ ਲਾਂਗੇ। ਲਓ ਜੀ, ਮਾਰਨਿੰਗ ਦਾ ਟਾਈਮ ਆ, ਤਾਂ ਰਾਤ ਆਪਾਂ ਜਦੋਂ ਗਏ ਸੀ ਤੁਸੀਂ ਦੇਖਿਆ, ਉਦੋਂ ਬਾਅਦ ਆਪਾਂ ਵਲੌਗ ਨਹੀਂ ਬਣਾਇਆ। ਤੇ ਦਮਨ ਰਾਤ ਦਾ ਫਿਰ ਬਹੁਤ ਜ਼ਿਆਦਾ ਜ਼ੁਕਾਮ ਤੇ ਬੁਖਾਰ ਹੋ ਗਿਆ। ਬਸ ਬਸ, ਇਹਨੂੰ ਖਿੱਚਿਆ ਨਾ ਕਰ, ਇਹਦੇ ਕਵਰ ਲੈ ਉਹ ਲੈ ਕੇ ਆਉਣੇ ਪੈਰਾਂ ਦੇ ਟੁੱਟਲੇ ਜੇ, ਆਵਾਜ਼ ਬਹੁਤ ਕਰਦੇ ਨੇ। ਰੋਟੀ ਖਾ ਲੈ ਦਮੂ, ਫਿਰ ਮੈਂ ਕੰਮ ਕਰੀਏ ਪੁੱਤ, ਬਹੁਤ ਲੇਟ ਹੋ ਗਏ। ਸਫਾਈ ਕਰੀਏ ਬਾਹਰ ਦੀ, ਮੈਂ ਵਿਹੜੇ ਸਫਾਈ ਕਰਨੀ। ਪੋਚਾ ਲਾਵਾਂਗੇ ਧੋਵਾਂ?
ਪੋਚੇ ਲਾ ਦੋ, ਧੋਣ
ਧੋਣ ਦਾ ਜ਼ਿਆਦਾ ਕੰਮ ਛਿੜ ਜਾਣਾ ਨਾ, ਮੈਂ ਪੋਚੇ ਹੀ ਲਾਉਂਦੀ ਹਾਂ।
ਨਹੀਂ ਬੋਲਣਾ।
ਨਾ, ਮੈਂ ਬੋਲਣਾ ਹੀ ਨਹੀਂ ਹੈਗਾ।
ਥੋੜਾ ਨਾ ਬੋਲੋ, ਮੈਂ ਵੀ ਨਹੀਂ ਬੋਲਦੀ ਫਿਰ।
ਤੂੰ ਗੂੰਗੀ ਖੜੀ ਹੈ ਤੇ ਤੇਰੇ ਮੂੰਹ 'ਚ ਦੰਦ ਤੰਦੂਆ ਪਿਆ ਹੋਇਆ।
ਮੈਂ ਮੂੰਹ 'ਚ ਦਹੀਂ ਜਮਾ ਰੱਖਿਆ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਲਾਓ।
ਚੰਗੀ ਤਰ੍ਹਾਂ ਹੀ ਲਾ ਰਹੀ ਹਾਂ। ਤੂੰ ਇੱਥੇ ਬਹਿ ਕੇ ਆਰਡਰ ਦੇਣੀ, ਲਾ ਨਾ।
ਮੈਂ ਹੁਣੀ ਝਾੜੂ ਲਾ ਕੇ ਹਟੀ ਆ ਗਾਈਸ ਬਾਹਰੋਂ, ਤੁਸੀਂ ਕਿਤੇ ਕਹੋ ਕਿ ਹਾਂ ਮੰਮਾ ਦੀ ਹੈਲਪ ਨਹੀਂ ਕਰਾਉਂਦੀ।
ਝਾੜੂ ਲਾਇਆ, ਝਾੜੂ ਤੋਂ ਵੱਡਾ ਕੰਮ ਹੁੰਦਾ ਪੋਚਾ।
ਲੈ, ਪੋਚਾ ਵੱਡਾ ਕੰਮ ਨਹੀਂ ਹੁੰਦਾ, ਝਾੜੂ ਦਾ ਵੱਡਾ ਕੰਮ ਹੁੰਦਾ। ਕੂੜਾ ਖਿੱਲਰ ਜੇ ਫੇਰ ਉਹ ਤੋਂ ਵਾਪਸ ਲੈ ਕੇ ਆਓ।
ਜਾ ਕੰਮ ਕਰ।
ਉਹ ਤੁਸੀਂ ਕੰਮ ਕਰੋ। ਪੋਚਾ ਤਾਂ ਚੱਲ ਬੰਦਾ ਇੱਕ ਥਾਂ ਤੇ ਖੜਾ ਲਾਈ ਜਾਂਦਾ ਐਵੇਂ ਬਾਹਰ ਵਿਹੜੇ 'ਚ।
ਆਹੋ, ਜਦੋਂ ਦੁਬਾਰਾ ਉਹ ਕਰਨਾ, ਨਿਚੋੜਨਾ ਪੈਂਦਾ, ਫੇਰ ਉਹ ਕਰਨਾ ਪੈਂਦਾ।
ਨਿਚੋੜ ਕੇ ਇੱਕ ਵਾਰੀ ਨਿਚੋੜਨਾ, ਕੂੜਾ ਤਾਂ ਬਾਰ-ਬਾਰ ਖਿੱਲਰ ਜਾਂਦਾ, ਕਦੇ ਹਵਾ ਆ ਜਾਂਦੀ ਹੈ, ਕਦੇ ਅੰਦਰ ਵਗ ਜਾਂਦਾ।
ਇਹਦੀ ਟਰਾਲੀ ਲਿਆਓ, ਉਹਦੇ ਵਿੱਚ ਨਿਚੋੜੀ, ਐਵੇਂ ਤਾਂ ਔਖਾ ਨਿਚੋੜਨਾ। ਬਾਹਰ ਨਹੀਂ, ਬਾਹਰੋਂ ਨਹੀਂ ਵਾਲ ਵੀ ਕੋਈ ਆਉਂਦਾ, ਅੰਦਰੋਂ ਪਤਾ ਨਹੀਂ ਵਾਲ ਕਿੱਥੋਂ ਆ ਜਾਂਦੇ ਇੰਨੇ। ਨਾਲੇ ਰੋਜ਼ ਆਪਾਂ ਬਾਹਰ ਹੀ ਕੰਘੀ ਵਾਹਨੇ ਆ।
ਆਹੋ।
ਗਾਇਜ਼, ਅੱਜ ਡੀਪਲੀ ਸਫਾਈਆਂ ਕੀਤੀਆਂ, ਮੈਂ ਸਵੇਰ ਦੀ ਲੱਗੀ ਹੋਈ ਆ, ਤੜਕੇ ਦੀ।
ਸਹੀ ਗੱਲ ਹੈ, ਅੱਜ ਮੰਮਾ ਨੇ ਬਹੁਤ ਕੰਮ ਕੀਤਾ।
ਹੈਂ?
ਅੱਜ ਮੰਮਾ ਨੇ ਬਹੁਤ ਕੰਮ ਕੀਤਾ ਹੈ।
ਅੱਜ ਮੈਂ ਅੰਦਰ ਵੀ ਨਾ ਸਾਰੇ ਬਹਿ ਕੇ ਪੋਚੇ ਲਾਏ, ਆਪ ਮੇਰਾ ਜੀ ਕਰ ਰਿਹਾ ਸੀ। ਮੈਂ ਕਿਹਾ ਇੰਨੇ ਪੈਸੇ ਐਕਸਰਸਾਈਜ਼ਾਂ ਤੇ ਲਾਉਂਦੇ ਆ, ਜਿੰਮ ਲਾਉਂਦੇ ਆ, ਤੇ ਅਸੀਂ ਬਹਿ ਕੇ ਕੰਮ ਕਰਦੇ ਆ, ਬਹਿ ਕੇ ਪੋਚੇ ਲਾਓ, ਕਹਿੰਦੇ ਢਿੱਡ ਢੁੱਡ ਘਟਦਾ। ਹੁਣ ਮੇਰਾ weight ਘਟਾਉਣ ਦਾ ਜਿਹੜਾ ਨਾ ਨਵਾਂ ਤਰੀਕਾ ਸ਼ੁਰੂ ਹੋ ਗਿਆ, ਬਹਿ ਕੇ ਪੋਚੇ ਲਾਉਣੇ, ਕੰਮ ਕਰਨੇ ਬਹਿ ਕੇ, ਸਾਰੇ ਕੱਪੜੇ ਵੀ ਬਹਿ ਕੇ ਧੋਇਆ ਕਰਨੇ, ਮਸ਼ੀਨ ਨਹੀਂ ਲਾਇਆ ਕਰਨੀ ਤੈਨੂੰ।
ਆਹੋ।
ਹੈਂ?
ਸਹੀ ਗੱਲ ਹੈ, ਭਾਂਡੇ ਵੀ ਬਾਹਰ ਹੀ ਧੋਲਿਆ ਕਰੋ ਬਹਿ ਕੇ ਪੈਰਾਂ ਭਰ। ਸ਼ੇਖ ਤਾਂ ਉਹੀ ਬਣਵਾ ਲਈ ਆਪਾਂ।
ਜਦੋਂ ਅਸੀਂ ਕੁਆਰੇ ਹੁੰਦੇ ਸੀ ਨਾ, ਬਹਿ ਕੇ ਕੰਮ ਕਰਦੇ ਸੀ ਸਾਰਾ, ਆਟਾ ਵੀ ਬਹਿ ਕੇ ਥੱਲੇ, ਉਦੋਂ ਕਿਹੜਾ ਸ਼ੈਂਕਾਂ ਹੁੰਦੀਆਂ ਹਨ। ਆਟਾ ਬਹਿ ਕੇ ਗੁੰਨਣਾ, ਭਾਂਡੇ ਬਹਿ ਕੇ ਮਾਂਜਣੇ। ਹੁਣ ਤਾਂ ਜਿੰਨੇ ਸੁੱਖ ਹੋ ਗਏ ਉਨੀਆਂ ਬਿਮਾਰੀਆਂ ਹੋ ਗਈਆਂ ਨੇ। ਨਹੀਂ ਸੱਚੀ ਯਾਰ, ਤੁਸੀਂ ਵੀ ਟਰਾਈ ਕਰਿਓ, ਜੇ ਤੁਸੀਂ weight ਵੂਟ ਆਪਣਾ ਲੂਜ਼ ਕਰਨਾ ਹੈ, ਤੁਸੀਂ ਬਹਿ ਕੇ ਪੋਚੇ ਲਾਉਣੇ ਸ਼ੁਰੂ ਕਰ ਦਿਓ, ਤੁਹਾਨੂੰ ਹਫਤੇ ਦੇ ਵਿੱਚ ਰਿਜ਼ਲਟ ਮਿਲ ਜਾਏਗਾ। ਮੈਨੂੰ ਤਾਂ ਲੱਗ ਰਿਹਾ, ਕਿਉਂਕਿ ਮੈਂ ਜਦੋਂ ਦਾ ਸ਼ੁਰੂ ਕੀਤਾ ਨਾ ਬਹਿ ਕੇ, ਮੈਨੂੰ ਤਾਂ ਬਹੁਤ ਫਰਕ ਲੱਗ ਰਿਹਾ ਕਿ ਮੇਰਾ ਬਹੁਤ weight ਘੱਟ ਹੋ ਗਿਆ। ਉਧਰੋਂ ਖਾਣਾ ਵੀ ਘਟਾਉਣਾ ਪੈਣਾ, ਇਹ ਨਹੀਂ ਖਾਣਾ ਖਾਈ ਜਾਓ ਤੇ ਫਿਰ ਨਹੀਂ weight ਘੱਟ ਹੋਣਾ।
ਹੁਣ ਨਾ ਮੇਰੇ ਭੈਣ ਭਰਾਵਾਂ ਨੂੰ ਕਹਿੰਦੇ, ਦੀਦੀ ਤੁਹਾਡਾ ਤਾਂ weight ਪਹਿਲਾਂ ਘੱਟ, ਤੁਹਾਨੂੰ ਕੀ ਲੋੜ ਘਟਾਉਣ ਦੀ ਹੈ ਤਾਂ।
ਤੁਹਾਡਾ ਘੱਟ ਹੈ ਅੰਮਾ ਵੈਸੇ, ਉਹੀ ਤੁਸੀਂ ਕਹੀ ਜਾਂਦੇ ਹੋ।
ਨਹੀਂ, ਮੇਰਾ ਨਾ
ਤੁਹਾਡੀ ਹਾਈਟ ਦੇ ਹਿਸਾਬ ਨਾਲ ਬਾਡੀ ਠੀਕ ਹੈ ਤੁਹਾਡੀ।
ਮੈਨੂੰ ਐ ਲੱਗਦਾ ਮੇਰਾ ਜਿਹੜਾ
ਯਾਰ, ਇੱਧਰ ਮੂੰਹ ਕਰ ਲਓ, ਕੁਛ ਨਹੀਂ ਸੁਣਦਾ ਹੈਗਾ ਕੈਮਰੇ 'ਚ।
ਮੈਂ ਜਿਹੜਾ ਮੇਰਾ ਪੇਟ ਬਹੁਤ ਵੱਧ ਗਿਆ, ਟੰਮੀ ਬਹੁਤ ਵੱਧ ਗਿਆ। ਲੈ ਦਮੂ, ਪੋਚੇ ਆਪਾਂ ਲਾਤੇ ਤੇ ਹੁਣ ਮੈਂ ਤੇ ਦਮੂ ਚੱਲੀਆਂ ਵਾਂ ਬਾਜ਼ਾਰ ਸਕੂਟੀ ਤੇ, ਕਿਉਂਕਿ ਸਾਡੇ ਬੁਟੀਕ ਦੇ ਕੰਮ ਬਹੁਤ ਨੇ ਤੇ ਉਹ ਕਰਕੇ ਆਉਣੇ ਨੇ। ਦਮੂ ਨੇ ਮੈਨੂੰ ਜੂੰ ਜਾਣਾ ਸ਼ੂ ਲੈ ਜਾਣਾ।
ਮੈਂ ਨਹੀਂ ਚਲਾਣੀ ਸਕੂਟਰੀ, ਤੁਸੀਂ ਚਲਾਓਗੇ। ਮੈਨੂੰ ਜ਼ੁਕਾਮ ਮੈਨੂੰ ਜ਼ੁਕਾਮ ਲੱਗਿਆ ਹੋਇਆ ਯਾਰ।
ਜਵਾਨ ਜਹਾਨ ਕੁੜੀਆਂ ਹੀ ਚਲਾਉਂਦੀਆਂ ਹੁੰਦੀਆਂ ਸਕੂਟਰੀ ਤੇ ਬੁੱਢੇ ਨਹੀਂ ਚਲਾਉਂਦੇ ਹੁੰਦੇ। ਕੀ ਹੈ?
ਮੈਨੂੰ ਜ਼ੁਕਾਮ ਲੱਗਿਆ ਹੋਇਆ ਹੈ।
ਚਲ ਮੈਂ ਚਲਾ ਲਾਂਗੀ।
ਠੀਕ ਹੈ।
ਠੀਕ ਹੈ।
ਠੀਕ ਹੈ।
ਕੋਈ ਕਿਤੇ ਦਾਗ ਤੇ ਨਹੀਂ ਰਹਿ ਗਿਆ ਤੇਰਾ? ਲੱਗ ਰਿਹਾ ਕਿਤੇ ਦਾਗ?
ਨਾ, ਸਾਰੇ ਫਰਸ਼ ਤੇ ਹੀ ਨੇ ਵੈਸੇ ਤਾਂ, ਬਟ ਜ਼ਿਆਦਾ ਨਹੀਂ ਹੈਗੇ।
ਬਾਏ।
ਮਜ਼ਾਕ ਕਰਦੀ ਹਾਂ, ਪੂਰਾ ਸਾਫ਼ ਹੈ।
ਆਹ ਦੇਖੋ ਗਾਇਜ਼, ਆਹ ਹੁੰਦੀਆਂ ਡਾਈਟਿੰਗਾਂ। ਐਵੇਂ ਤਾਂ ਨਹੀਂ ਦਮੂ ਕਹਿੰਦੀ ਕਿ ਮੰਮਾ ਮੈਨੂੰ ਐ ਲੱਗ ਰਿਹਾ ਮੈਂ ਮੋਟੀ ਹੋ ਗਈ ਹਾਂ ਕਿਸੇ ਗੱਲ ਤੋਂ ਹੀ ਆ। ਰਾਤ ਦਾ ਕੇਕ ਬਚਿਆ ਹੋਇਆ, ਉਹਦੀ ਚੀਰ ਫਾੜ ਕਰਤੀ।
ਮੈਂ ਕਦੋਂ ਖਾਧਾ?
ਹੋਰ ਕੌਣ ਖਾ ਰਿਹਾ?
ਮੈਂ ਪਲੇਟ 'ਚ ਟ੍ਰਾਂਸਫਰ ਕਰ ਰਹੀ ਹਾਂ ਇਹਨੂੰ।
ਆ ਟ੍ਰਾਂਸਫਰ ਤੂੰ ਉੱਥੋਂ ਵੀ ਖਾ ਰਹੀ ਪਲੇਟ ਤੇ ਟ੍ਰਾਂਸਫਰ ਤਾਂ ਇੱਕ ਪੀਸ ਉਵੇਂ ਹੀ ਕੱਢਤਾ।
ਨਾ ਨਾ, ਆਹ ਦੇਖੋ, ਐ ਕਰ ਰਹੀ ਹਾਂ ਮੈਂ।
ਉਹ ਜਾ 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 ਤੂੰ। ਗਾਇਜ਼, ਸਾਰਾ ਕੁਝ ਸਾਹਮਣੇ ਆ ਤੁਹਾਡੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਉਹ ਹੁਣ ਖਾ ਨਾ, ਕੋਈ ਨਾ, ਮੈਂ ਕੈਮਰਾ ਉਦੋਂ ਹੀ ਲਾ ਦੇਣਾ ਜਦੋਂ ਚਮਚਾ ਮੂੰਹ ਚ ਗਿਆ।
ਮੈਂ ਲਾਈਕ ਨਹੀਂ ਕਰਦੀ ਖਾਣਾ।
ਦਮੂ, ਮਿੱਠਾ ਘੱਟ ਖਾਓ ਤਾਂ ਜਾ ਕੇ ਤੁਹਾਡੀ ਸਿਹਤ ਥੋੜੀ ਪਤਲੀ ਹੋਊਗੀ।
ਮੈਂ ਖਾਂਦੀ ਨਹੀਂ।
ਮਿੱਠਾ ਤੁਸੀਂ ਮਨ ਪੱਕਾ ਖਾਂਦੇ ਹੋ।
ਮੈਂ ਨਹੀਂ ਖਾਂਦੀ।
ਕਿਉਂ ਨਹੀਂ ਖਾਂਦੇ? ਖਾਂਦੇ ਹੋ। ਆ ਦੇ ਲੋ ਗਾਇਸ, ਕੇਕ ਰਾਤ ਵਾਲਾ ਕੇਕ ਤੇ ਚੱਲ ਰਿਹਾ ਇੱਧਰ ਦੇ ਤੇਰੇ ਦੀ ਲੈ ਤੇਰੇ ਦੀ ਨਾਲ। ਇੱਧਰ ਦਮਨ ਬਣਾ ਰਹੀ ਹੈ ਵੈਬਸਾਈਟ, ਕਹਿੰਦੀ ਮੈਂ ਵੈਬਸਾਈਟ ਬਣਾਉਣੀ ਹੈ। ਸਾਡੇ ਸੂਟਾਂ ਦੀਆਂ ਜੋ ਵੀ ਵੀਡੀਓ ਜਾਂ ਪਿਕਚਰ ਆ ਉੱਥੇ ਆਇਆ ਕਰਨਗੀਆਂ ਵੈਬਸਾਈਟ ਤੇ, ਉੱਥੇ ਤੁਸੀਂ ਬੁੱਕ ਵੀ ਕਰ ਸਕਦੇ ਹੋ, ਹਨਾ? ਉਹ ਤੁਹਾਨੂੰ ਜਲਦੀ ਦੱਸ ਦਾਂਗੇ ਅਸੀਂ।
ਹਾਂ ਹਾਂ।
ਬਸ ਦਮਨ ਲੱਗੀ ਪਈ ਹੈ ਬਣਾਉਣ, ਜਲਦੀ ਮੈਂਸ਼ਨ ਕਰ ਦਾਂਗੇ ਆਪਾਂ, ਨੈਕਸਟ ਵੀਡੀਓ 'ਚ ਹੀ ਕਰ ਦਾਂਗੇ ਜੇ ਬਣ ਗਿਆ ਅੱਜ, ਬਣ ਹੀ ਜਾਊਗਾ।
ਹਾਂ ਹਾਂ। ਵਾਧੂ।
ਪਹਿਲਾਂ ਅਸੀਂ ਹੁਣ ਨਾ ਬਾਜ਼ਾਰ ਜਾਈਏ, ਕੰਮ ਨਿਬੜ ਗਏ ਨੇ, ਬਸ ਤਿਆਰ ਹੋ ਕੇ ਬਾਜ਼ਾਰ ਜਾਈਏ। ਠੀਕ ਹੈ ਦਮੂ? ਤੂੰ ਹੋ ਜਾ ਤਿਆਰ, ਮੈਂ ਤਾਂ ਤਿਆਰ ਹੀ ਹਾਂ ਬਸ।
ਹੂੰ, ਹੋ ਰਹੀ ਹੈ।
ਹੋ ਜਾ। ਮੈਂ ਨਾ ਕਦੇ ਵੀ ਦਮੂ ਦੇ ਮੂੰਹ ਵੱਲ ਵੇਖਣ ਡਈ ਆ ਕਿ ਦਮੂ ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ। ਮੈਂ ਜਸਟ ਸੂਟ ਹੀ ਪਾਣਾ, ਨਹਾ ਲਈ ਸਵੇਰ ਦੀ, ਪਰ ਦਮੂ ਹਜੇ ਤੱਕ ਨਹੀਂ ਉੱਠਣ ਦੀ। ਲੇਟ ਕਰਾ ਦੇਣਾ, ਟਾਈਮ ਵੱਜ ਗਿਆ, 1:30 ਵੱਜ ਗਿਆ ਦੱਸ। ਧੁੱਪੇ ਧੁੱਪੇ ਫਿਰ ਸਕੂਟਰੀ ਤੇ ਨਾ ਠੰਡ ਲੱਗਦੀ ਸ਼ਾਮ ਨੂੰ, ਤੇ ਮੈਨੂੰ ਐ ਕਿ ਧੁੱਪੇ ਧੁੱਪੇ ਜਾਈਏ। ਚੱਲੀਏ ਪੁੱਤ। ਹੈ ਟੇਲਰ ਨੂੰ ਬਹੁਤ ਕੰਮ ਦੇਣ ਵਾਲੇ ਪਏ ਨੇ, ਸਾਡਾ ਟੇਲਰ ਬਿਮਾਰ ਪਿਆ, ਉਸ ਕਰਕੇ ਕੋਈ ਵੀ ਕੰਮ ਨਹੀਂ ਹੋ ਰਿਹਾ ਤੇ ਮੇਰਾ ਸਾਰਾ ਕੰਮ ਜਿਹੜਾ ਪੈਂਡਿੰਗ ਆ। ਤੇ ਮੇਰੀਆਂ ਭੈਣਾਂ ਵੀ ਮੇਰੀਆਂ ਚਲੋ ਸਾਡੇ ਨਾਲ ਕੰਪਰੋਮਾਈਜ਼ ਕਰ ਰਹੀਆਂ ਨੇ ਵਿਚਾਰੀਆਂ, ਫਿਰ ਵੀ ਨਹੀਂ ਕਹਿੰਦੀਆਂ ਹੈਗੀਆਂ, ਫਿਰ ਵੀ ਕਹਿੰਦੀਆਂ ਚਲੋ ਕੋਈ ਗੱਲ ਨਹੀਂ, ਅਸੀਂ ਵੇਟ ਕਰ ਲੈਂਦੇ ਹਾਂ। ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਨਾ, ਜੇ ਟਾਈਮ ਨਾਲ ਕੰਮ ਨਾ ਮਿਲੇ ਤਾਂ ਫਿਰ ਥੋੜ੍ਹਾ ਦੁੱਖ ਤਾਂ ਲੱਗਦਾ ਹੀ ਹੈ। ਤੇ ਬਸ ਮੈਂ ਹੁਣ ਟੇਲਰ ਨਾਲ ਗੱਲ ਕੀਤੀ, ਟੇਲਰ ਕਹਿੰਦਾ ਮੈਡਮ ਜੀ ਆ ਜਾਓ, ਤੇ ਜਾ ਕੇ ਦੇਖਦੇ ਹਾਂ ਹੁਣ ਕੀ ਕਹਿੰਦਾ।
ਕੋਸ਼ਿਸ਼ ਕਰਾਂਗੇ ਕਿ ਛੇਤੀ ਛੇਤੀ ਜਿਨ੍ਹਾਂ ਦਾ ਆਰਡਰ ਸਾਡੀਆਂ ਭੈਣਾਂ ਦਾ ਕਾਫੀ ਟਾਈਮ ਦਾ ਪਹਿਲਾਂ, ਉਹ ਕੱਢ ਕੇ ਭੇਜਾਂਗੇ, ਜਿਹੜੇ ਦੂਜੇ ਨੇ ਤੇ ਉਹ ਫਿਰ ਹੌਲੀ ਹੌਲੀ ਕੱਢੀ ਜਾਊਗਾ। ਤੇ ਬਾਕੀ ਜੀ ਚਲੋ ਹੁਣ ਮੈਂ ਦਮੂ ਨੂੰ ਫਟਾਫਟ ਤਿਆਰ ਕਰਕੇ ਅਸੀਂ ਜਾਈਏ ਬਾਜ਼ਾਰ, ਕਿਉਂਕਿ 1:30 ਵੱਜ ਗਿਆ, ਫਿਰ ਠੰਡ ਹੋ ਜਾਣੀ ਹੈ। ਤੇ ਫਿਰ ਆਪਾਂ ਵਲੌਗ ਜਿਹੜਾ ਨਾ ਨਵੇਂ ਵਲੌਗ ਨਾਲ ਤੁਹਾਨੂੰ ਮਿਲਾਂਗੇ, ਇਹਨੂੰ ਕੰਟੀਨਿਊ ਕਰਾਂਗੇ ਤੇ ਨਵੇਂ ਵਲੌਗ ਨਾਲ ਤੁਹਾਨੂੰ ਮਿਲਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਠੀਕ ਹੈ? ਤੇ ਨਾਲੇ ਦੱਸਿਓ ਕੱਲ ਵਾਲਾ ਤੁਹਾਨੂੰ ਵਲੌਗ ਕਿਵੇਂ ਲੱਗਿਆ। ਜੇ ਇਹਨਾਂ ਨੇ ਭੈਣ ਭਰਾਵਾਂ ਨੇ ਕੱਲ ਨਹੀਂ ਦੇਖਿਆ ਐਨੀਵਰਸਰੀ ਦਾ ਵਲੌਗ, ਉਹ ਜਾ ਕੇ ਦੇਖ ਲਿਓ Bassi Family ਚੈਨਲ ਤੇ। ਤੇ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ Bassi Family ਦੇ ਨਾਂ ਤੇ, ਪੰਜਾਬੀ ਪਹਿਰਾਵੇ ਨਾਂ ਕੇ, ਤੇ ਪੰਜਾਬੀ ਪਹਿਰਾਵੇ ਵਾਲੇ ਤੇ ਸੂਟਾਂ ਦੀਆਂ ਵੀਡੀਓ ਆਉਂਦੀਆਂ ਨੇ, ਉਹ ਵੀ ਜ਼ਰੂਰ ਫੋਲੋ ਕਰ ਲਿਓ। ਤੇ ਆਪਣਾ ਫੇਸਬੁੱਕ ਪੇਜ ਹੈ ਜੀ ਪ੍ਰਭਜੋਤ ਕੌਰ, ਪ੍ਰਭਜੋਤ ਕੌਰ ਤੇ, ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਓ। ਜਿੰਨੇ ਮੇਰੇ ਭੈਣ ਭਰਾ YouTube ਤੇ ਨੇ ਸਾਰੇ ਫੇਸਬੁੱਕ ਨੂੰ ਜਾ ਕੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤਾਂ ਦੇਖਦੇ ਹਾਂ ਅੱਜ ਤੁਸੀਂ ਕਿੰਨੇ ਫੋਲੋਵਰ ਵਧਾਉਂਦੇ ਹੋ ਜੀ। ਚਲੋ ਜੀ, ਓਕੇ ਜੀ, ਬਹੁਤ ਬਹੁਤ thank you. ਤੇ ਜਰੂਰ ਫੇਸਬੁੱਕ ਪੇਜ ਨੂੰ ਸਾਡੇ ਨੂੰ ਫੋਲੋ ਕਰਨਾ। ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ। ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜਰੂਰ ਕਰਨਾ, ਨਾਲ ਹੀ ਬੈਲ ਆਈਕਨ ਆ ਉਹਨੂੰ ਜਰੂਰ ਪ੍ਰੈਸ ਕਰ ਲਓ ਤੇ ਸਬਸਕ੍ਰਾਈਬ ਕਰ ਲਿਓ ਅੰਗੂਠੇ ਨਾਲ, ਠੀਕ ਹੈ? ਅੰਗੂਠੇ ਦਾ ਜ਼ੋਰ ਨਹੀਂ ਲੱਗਣਾ, ਨਾ ਪੈਸੇ ਲੱਗਣੇ, ਜਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ? Thank you so much ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ ਤੇ ਸਾਰਿਆਂ ਨੂੰ ਬਾਏ ਬਾਏ। ਮੱਖੀ ਆ ਗਈ।